ਹੋਏਗਾ ਉਹ ਸਿਰ ਮੱਥੇ।
ਸ਼ੀਤਲ ਜੀ, ਤੁਸੀਂ ਜਿੱਤੇ ਹੋਏ ਬੰਦੇ ਸੀ, 2.5 ਸਾਲ ਪਿਆ ਸੀਗਾ, ਲੇਕਿਨ ਕੁਰਸੀ ਛੱਡੀ ਹੈਗੀ ਹੈ ਤੇ ਹੁਣ ਅੰਦਰ ਘਬਰਾਹਟ ਤਾਂ ਨਹੀਂ ਚੱਲਦੀ?
ਅਗਰ ਘਬਰਾਹਟ ਹੁੰਦੀ ਜਾਂ ਲਾਲਚ ਹੁੰਦਾ ਤਾਂ ਮੈਂ ਛੱਡਦਾ ਨਾ ਐਮਐਲਏ। ਤੇ ਜਿਸ ਦਿਨ ਮੈਂ ਐਮਐਲਏਸ਼ਿਪ ਛੱਡੀ ਸੀ, ਮੈਨੂੰ ਸਾਰਾ ਕੁਝ ਉਸ ਦਿਨ ਦਿਖਾਈ ਦੇ ਰਿਹਾ ਸੀ ਕਿ ਮੈਂ ਸਰਕਾਰ ਨਾਲ ਲੜਾਂਗਾ। ਮੇਰਾ ਮੁਕਾਬਲਾ ਕੋਈ ਕੈਂਡੀਡੇਟ ਨਾਲ ਨਹੀਂ ਹੈ, ਸਰਕਾਰ ਨਾਲ ਲੜਾਈ ਲੜੀ ਹੈ ਮੈਂ। ਜਿੱਤ ਹਾਰ ਡੱਬੇ ਦੇ ਵਿੱਚ ਬੰਦ ਹੈ। ਜਲੰਧਰ ਵੈਸਟ ਨੂੰ ਉਮੀਦਾਂ ਬਹੁਤ ਹੈ। ਜਲੰਧਰ ਵੈਸਟ ਦੀ ਤਰੱਕੀ ਕੌਣ ਕਰਾਏਗਾ? ਜਲੰਧਰ ਵੈਸਟ ਦੇ ਕੰਮ ਬਹੁਤ ਹੈ, ਜਲੰਧਰ ਸ਼ਹਿਰ ਦੇ ਬਹੁਤ ਕੰਮ ਹੈ। ਜਲੰਧਰ ਦੇ ਹਾਲਾਤ ਇੰਨੇ ਬੁਰੇ ਹੈ, ਜਲੰਧਰ ਦਾ ਮੇਅਰ ਹੀ ਨਹੀਂ ਹੈ। ਠੀਕ ਨਹੀਂ? ਮੇਰੀ ਸੀਟ ਦੇ ਨਾਲ ਹਾਰ ਜਿੱਤ ਨਾਲ ਕੋਈ ਫਰਕ ਨਹੀਂ ਪੈਣਾ ਕੋਈ, ਕਿਉਂਕਿ ਸਰਕਾਰ ਦੇ ਸਿਰ ਤੇ ਜੂੰ ਨਹੀਂ ਖੜਕਣੀ। ਅੱਜ ਇਹੋ ਹੀ ਸਰਕਾਰ ਹੈ ਜਿਹੜੀ 8 ਤਰੀਕ ਤੱਕ ਲੋਕਾਂ ਦੇ ਘਰਾਂ ਤੱਕ ਮਸ਼ੀਨਾਂ ਲੈ ਕੇ ਜਾ ਰਹੀ। ਅੱਜ 4 ਦਿਨ ਹੋ ਗਏ ਲੋਕ ਫੋਨ ਕਰ ਰਹੇ, ਕਿੱਥੇ ਹੈ ਐਮਐਲਏ, ਕਿੱਥੇ ਹੈ ਮਿਨਿਸਟਰ, ਕਿੱਥੇ ਹੈ ਮਸ਼ੀਨਾਂ? ਕੁਛ ਨਹੀਂ ਦਿਖਾਈ ਦੇ ਰਿਹਾ। ਸਾਨੂੰ ਤਾਂ ਪਤਾ ਕੀ ਹੋਏਗਾ ਕਿ ਲੋਕ ਸਮਝਦੇ ਹੋਣਗੇ ਕਿ ਅੱਜ ਇੱਧਰੋਂ ਮਾਲ ਮਿਲਿਆ ਇੱਧਰ ਆ ਗਏ, ਕੱਲ੍ਹ ਉੱਧਰੋਂ ਮਿਲੇ ਉਹ ਚੱਲ ਰਹੇ, ਪਰ ਲੋਕ ਇਹ ਚੀਜ਼ ਪਸੰਦ ਨਹੀਂ ਕਰਨਗੇ। ਇਸ ਲਈ ਸਾਡੇ ਲਈ ਵੀ ਬਹੁਤ ਵਧੀਆ ਹੋਇਆ। ਅੱਜ ਇਹ ਇਲੈਕਸ਼ਨ ਦੀ ਜਿਹੜੀ ਆਏ ਬਾਈ ਇਲੈਕਸ਼ਨ ਹੈ, ਇਹ 'ਚ ਬਹੁਤ ਕੁਝ ਸਿੱਖਣ ਨੂੰ ਮਿਲਿਆ ਪਾਰਟੀ ਨੂੰ, ਕਾਰਜਕਰਤਾ ਨੂੰ ਸਿੱਖਣ ਨੂੰ ਮਿਲਿਆ। ਇਲੈਕਸ਼ਨ ਦੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਾਡੀ ਤਿਆਰੀ ਹੈ 2027 ਦੀ ਹੈ। 2027 ਦੇ ਵਿੱਚ ਜਿਹੜੇ ਚਿਹਰੇ ਅੱਜ ਜਿਨ੍ਹਾਂ ਦੇ ਚਿਹਰਾ ਬੇਨਕਾਬ ਹੋ ਗਿਆ, ਉਹਨਾਂ ਦੇ ਕੋਲੋਂ ਜਿਹੜਾ ਹਿਸਾਬ ਉਹ ਜਨਤਾ ਲਏ।
ਸ਼ੀਤਲ, ਇੱਕ ਆਖਰੀ ਸਵਾਲ ਹੈਗਾ ਵਾ, ਕਿੱਥੇ ਦੇਖ ਰਹੇ ਹੋ ਅੱਜ ਪੋਜੀਸ਼ਨ ਨੂੰ ਅੱਜ ਤੱਕ, ਕਿਉਂਕਿ ਹੁਣ ਬਿਲਕੁਲ ਨੇੜੇ ਪਹੁੰਚ ਚੁੱਕੇ ਹੋਏ ਆ, 8 ਵਜੇ ਕਾਊਂਟਿੰਗ ਸ਼ੁਰੂ ਹੋਣੀ ਸ਼ੁਰੂ ਹੋ ਜਾਂਦੀ, ਕਿੱਦਾਂ ਲੱਗ ਰਿਹਾ?
10 ਤਰੀਕ ਵੋਟਾਂ ਪਈਆਂ ਸੀ।
ਹਾਂਜੀ।
ਠੀਕ ਹੈ ਜੀ, ਅੱਜ 13 ਤਰੀਕ ਹੈ।
ਹਾਂ।
ਰੂਟੀਨ ਦੀ ਤਰ੍ਹਾਂ ਜਿੱਦਾਂ ਮੈਂ ਲੋਕਾਂ ਦੀ ਸੇਵਾ ਪਹਿਲੇ ਕਰਦਾ, 11 ਤਰੀਕ ਉੱਥੇ ਆਪਣੇ ਦਫ਼ਤਰ ਬੈਠਾ ਸੀ, 12 ਤਰੀਕ ਨੂੰ ਆਪਣੇ ਆਫਿਸ ਸੀ।
ਅੱਛਾ ਜੀ। ਠੀਕ ਹੈ।
ਇਦਾਂ ਹੀ ਜਿੱਤ ਹਾਰ ਇਹ ਗੁਰੂ ਮਹਾਰਾਜ ਦੇ ਹੱਥ ਦੇ ਵਿੱਚ ਹੈ।
ਹਾਂ, ਧਿਆਨ।
ਲੋਕਾਂ ਦੀ ਸੇਵਾ ਦੇ ਵਿੱਚ ਮੈਂ ਤੇ ਮੇਰਾ ਪਰਿਵਾਰ, ਮੇਰੀ ਟੀਮ 24 ਆਵਰ ਸੇਵਾ 'ਚ ਰਵਾਂਗੇ। ਤਾਂ ਹੋਏਗਾ ਉਹ ਸਿਰ ਮੱਥੇ।
ਸ਼ੀਤਲ ਜੀ, ਤੁਸੀਂ ਜਿੱਤੇ ਹੋਏ ਬੰਦੇ ਸੀ, 2.5 ਸਾਲ ਪਿਆ ਸੀਗਾ, ਲੇਕਿਨ ਕੁਰਸੀ ਛੱਡੀ ਹੈਗੀ ਹੈ ਤੇ ਹੁਣ ਅੰਦਰ ਘਬਰਾਹਟ ਤਾਂ ਨਹੀਂ ਚੱਲਦੀ?
ਅਗਰ ਘਬਰਾਹਟ ਹੁੰਦੀ ਜਾਂ ਲਾਲਚ ਹੁੰਦਾ ਤਾਂ ਮੈਂ ਛੱਡਦਾ ਨਾ ਐਮਐਲਏ। ਤੇ ਜਿਸ ਦਿਨ ਮੈਂ ਐਮਐਲਏਸ਼ਿਪ ਛੱਡੀ ਸੀ, ਮੈਨੂੰ ਸਾਰਾ ਕੁਝ ਉਸ ਦਿਨ ਦਿਖਾਈ ਦੇ ਰਿਹਾ ਸੀ ਕਿ ਮੈਂ ਸਰਕਾਰ ਨਾਲ ਲੜਾਂਗਾ। ਮੇਰਾ ਮੁਕਾਬਲਾ ਕੋਈ ਕੈਂਡੀਡੇਟ ਨਾਲ ਨਹੀਂ ਹੈ, ਸਰਕਾਰ ਨਾਲ ਲੜਾਈ ਲੜੀ ਹੈ ਮੈਂ। ਜਿੱਤ ਹਾਰ ਡੱਬੇ ਦੇ ਵਿੱਚ ਬੰਦ ਹੈ। ਜਲੰਧਰ ਵੈਸਟ ਨੂੰ ਉਮੀਦਾਂ ਬਹੁਤ ਹੈ। ਜਲੰਧਰ ਵੈਸਟ ਦੀ ਤਰੱਕੀ ਕੌਣ ਕਰਾਏਗਾ? ਜਲੰਧਰ ਵੈਸਟ ਦੇ ਕੰਮ ਬਹੁਤ ਹੈ, ਜਲੰਧਰ ਸ਼ਹਿਰ ਦੇ ਬਹੁਤ ਕੰਮ ਹੈ। ਜਲੰਧਰ ਦੇ ਹਾਲਾਤ ਇੰਨੇ ਬੁਰੇ ਹੈ, ਜਲੰਧਰ ਦਾ ਮੇਅਰ ਹੀ ਨਹੀਂ ਹੈ। ਠੀਕ ਨਹੀਂ? ਮੇਰੀ ਸੀਟ ਦੇ ਨਾਲ ਹਾਰ ਜਿੱਤ ਨਾਲ ਕੋਈ ਫਰਕ ਨਹੀਂ ਪੈਣਾ ਕੋਈ, ਕਿਉਂਕਿ ਸਰਕਾਰ ਦੇ ਸਿਰ ਤੇ ਜੂੰ ਨਹੀਂ ਖੜਕਣੀ। ਅੱਜ ਇਹੋ ਹੀ ਸਰਕਾਰ ਹੈ ਜਿਹੜੀ 8 ਤਰੀਕ ਤੱਕ ਲੋਕਾਂ ਦੇ ਘਰਾਂ ਤੱਕ ਮਸ਼ੀਨਾਂ ਲੈ ਕੇ ਜਾ ਰਹੀ। ਅੱਜ 4 ਦਿਨ ਹੋ ਗਏ ਲੋਕ ਫੋਨ ਕਰ ਰਹੇ, ਕਿੱਥੇ ਹੈ ਐਮਐਲਏ, ਕਿੱਥੇ ਹੈ ਮਿਨਿਸਟਰ, ਕਿੱਥੇ ਹੈ ਮਸ਼ੀਨਾਂ? ਕੁਛ ਨਹੀਂ ਦਿਖਾਈ ਦੇ ਰਿਹਾ। ਸਾਨੂੰ ਤਾਂ ਪਤਾ ਕੀ ਹੋਏਗਾ ਕਿ ਲੋਕ ਸਮਝਦੇ ਹੋਣਗੇ ਕਿ ਅੱਜ ਇੱਧਰੋਂ ਮਾਲ ਮਿਲਿਆ ਇੱਧਰ ਆ ਗਏ, ਕੱਲ੍ਹ ਉੱਧਰੋਂ ਮਿਲੇ ਉਹ ਚੱਲ ਰਹੇ, ਪਰ ਲੋਕ ਇਹ ਚੀਜ਼ ਪਸੰਦ ਨਹੀਂ ਕਰਨਗੇ। ਇਸ ਲਈ ਸਾਡੇ ਲਈ ਵੀ ਬਹੁਤ ਵਧੀਆ ਹੋਇਆ। ਅੱਜ ਇਹ ਇਲੈਕਸ਼ਨ ਦੀ ਜਿਹੜੀ ਆਏ ਬਾਈ ਇਲੈਕਸ਼ਨ ਹੈ, ਇਹ 'ਚ ਬਹੁਤ ਕੁਝ ਸਿੱਖਣ ਨੂੰ ਮਿਲਿਆ ਪਾਰਟੀ ਨੂੰ, ਕਾਰਜਕਰਤਾ ਨੂੰ ਸਿੱਖਣ ਨੂੰ ਮਿਲਿਆ। ਇਲੈਕਸ਼ਨ ਦੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਾਡੀ ਤਿਆਰੀ ਹੈ 2027 ਦੀ ਹੈ। 2027 ਦੇ ਵਿੱਚ ਜਿਹੜੇ ਚਿਹਰੇ ਅੱਜ ਜਿਨ੍ਹਾਂ ਦੇ ਚਿਹਰਾ ਬੇਨਕਾਬ ਹੋ ਗਿਆ, ਉਹਨਾਂ ਦੇ ਕੋਲੋਂ ਜਿਹੜਾ ਹਿਸਾਬ ਉਹ ਜਨਤਾ ਲਏ।
ਸ਼ੀਤਲ, ਇੱਕ ਆਖਰੀ ਸਵਾਲ ਹੈਗਾ ਵਾ, ਕਿੱਥੇ ਦੇਖ ਰਹੇ ਹੋ ਅੱਜ ਪੋਜੀਸ਼ਨ ਨੂੰ ਅੱਜ ਤੱਕ, ਕਿਉਂਕਿ ਹੁਣ ਬਿਲਕੁਲ ਨੇੜੇ ਪਹੁੰਚ ਚੁੱਕੇ ਹੋਏ ਆ, 8 ਵਜੇ ਕਾਊਂਟਿੰਗ ਸ਼ੁਰੂ ਹੋਣੀ ਸ਼ੁਰੂ ਹੋ ਜਾਣੀ, ਕਿੱਦਾਂ ਲੱਗ ਰਿਹਾ?
10 ਤਰੀਕ ਵੋਟਾਂ ਪਈਆਂ ਸੀ।
ਹਾਂਜੀ।
ਠੀਕ ਹੈ ਜੀ, ਅੱਜ 13 ਤਰੀਕ ਹੈ। ਰੂਟੀਨ ਦੀ ਤਰ੍ਹਾਂ ਜਿੱਦਾਂ ਮੈਂ ਲੋਕਾਂ ਦੀ ਸੇਵਾ ਪਹਿਲੇ ਕਰਦਾ, 11 ਤਰੀਕ ਉੱਥੇ ਆਪਣੇ ਦਫ਼ਤਰ ਬੈਠਾ ਸੀ।
ਅੱਛਾ ਜੀ।
12 ਤਰੀਕ ਨੂੰ ਆਪਣੇ ਆਫਿਸ ਸੀ।
ਠੀਕ ਹੈ।
ਇਦਾਂ ਹੀ ਜਿੱਤ ਹਾਰ ਇਹ ਗੁਰੂ ਮਹਾਰਾਜ ਦੇ ਹੱਥ ਦੇ ਵਿੱਚ ਹੈ।
ਹਾਂ, ਧਿਆਨ।
ਲੋਕਾਂ ਦੀ ਸੇਵਾ ਦੇ ਵਿੱਚ ਮੈਂ ਤੇ ਮੇਰਾ ਪਰਿਵਾਰ, ਮੇਰੀ ਟੀਮ 24 ਆਵਰ ਸੇਵਾ 'ਚ ਰਵਾਂਗੇ।